ਦੇਖੋ, ਆਹੀ ਸਵਾਲ ਕੇਜਰੀਵਾਲ ਸਾਹਿਬ ਨੂੰ ਜਾਂ ਭਗਵੰਤ ਮਾਨ ਜੀ ਨੂੰ ਪੰਜਾਬ ਦੇ ਬਹੁਤ ਸਾਰੇ ਲੀਡਰ ਵੀ ਪੁੱਛ ਸਕਦੇ ਆ। ਆਹ ਤਾਂ ਨਹੀਂ ਹੋ ਸਕਦਾ ਵੀ ਇੱਥੇ ਕਰਪਸ਼ਨ ਦਾ ਟੀਕਾ ਕੋਈ ਹੋਰ ਲੱਗੇ ਪੰਜਾਬ ਦੇ ਅੰਦਰ ਤੇ ਦਿੱਲੀ ਵਾਲਿਆਂ ਦਾ ਟੀਕਾ ਕੋਈ ਹੋਰ ਹੈ। ਜਿਹੜੇ ਵਾਇਰਸ ਦੀ ਬਿਮਾਰੀ ਹੈ ਸਾਹਿਬ ਕਰਪਸ਼ਨ ਵਾਲੀ, ਉਹ ਤਾਂ ਕਿਸੇ ਨੂੰ ਲੱਗ ਸਕਦੀ ਹੈ, ਉਹਦਾ ਇਲਾਜ ਤਾਂ ਉਸ ਨਾਲ ਹੀ ਹੋਣਾ, ਵੈਕਸੀਨ ਨਾਲ ਹੀ ਹੋਣਾ ਸਾਹਿਬ। ਆਹ ਵੈਕਸੀਨ ਉੱਥੇ ਈਡੀ ਲਾ ਰਹੀ ਹੈ ਤੇ ਚਾਹੇ ਵਿਪਾਸਨਾ ਕਰ ਲੈਣ, ਪਰ ਇੱਕ ਗੱਲ ਹੈ, ਵਿਪਾਸਨਾ ਕਰਨ ਵਾਲੇ ਤੋਂ ਕੋਈ ਪਰਵਾਹ ਹੋਣੀ ਨਹੀਂ ਚਾਹੀਦੀ। ਦੇਖੋ, ਉਹਨਾਂ ਨੇ ਤਿਆਰੀ ਕਰੀ ਬੈਠੇ ਹੈ, ਕਿਉਂਕਿ ਚੋਰ ਦੇ ਮਨ ਦੇ ਅੰਦਰ ਕਿਤੇ ਨਾ ਕਿਤੇ ਸ਼ੰਕਾ ਹੁੰਦੀ ਹੈ ਵੀ ਟਾਈਮ ਹੀ ਜਾ ਰਿਹਾ, ਅੱਜ ਨਹੀਂ ਤਾਂ ਕੱਲ੍ਹ। ਵਿਪਾਸਨਾ ਹਫਤਾ ਕਰ ਲਈ, ਹੋਰ ਹਫਤਾ ਲਾ ਆਣਗੇ, ਪਰ ਦੇਰ ਸਵੇਰ ਕਦੋਂ ਤਾਈਂ ਖੈਰ ਮਨਾਣਗੇ। ਮੈਂ ਆ ਕਹਿ ਰਿਹਾ, ਅਗਰ ਸੱਚੇ ਸੁੱਚੇ ਹੈ ਤਾਂ ਉਹਨਾਂ ਨੂੰ ਈਡੀ ਤੋਂ ਡਰਨ ਦੀ ਜ਼ਰੂਰਤ ਨਹੀਂ, ਜਾ ਕੇ ਪੇਸ਼ ਹੋ ਜਾਣ। ਕਿਉਂ ਆਪ ਹੀ ਕਹਿੰਦੇ ਸੀਗੇ ਵੀ ਕਰਪਟ ਆਦਮੀ ਕੋ ਅਗਰ ਨਹੀਂ ਹੈ ਤਾਂ ਜਾ ਕੇ ਬਾਤ ਕਰਨੇ ਮੇਂ ਕਿਆ ਇਤਰਾਜ਼ ਹੈ। ਅੱਜ ਉਹ ਨਏ ਕਾਨੂੰਨ ਬਣਾ ਰਹੇ, ਸੋ ਮੈਂ ਸਮਝਦਾ ਆਹ ਨਹੀਂ ਹੋ ਸਕਦਾ ਵੀ ਕਾਨੂੰਨ ਕੇਜਰੀਵਾਲ ਸਾਹਿਬ ਵਾਸਤੇ ਕੋਈ ਹੋਰ ਹੋਵੇ ਤੇ ਪੰਜਾਬ ਦੇ ਲੀਡਰਸ਼ਿਪ ਦੇ ਅੰਦਰ ਕੁਝ ਹੋਰ ਹੋਣ।
ਜਾਖੜ ਸਾਹਿਬ, ਉਹ ਕਹਿੰਦੇ ਵੀ ਜਿਹੜੇ ਸੰਮਨ ਜਾਰੀ ਕੀਤੇ ਉਹ ਇਲੀਗਲ ਨੇ। ਈਡੀ ਕਹਿੰਦੇ ਵੀ ਅਸੀਂ ਮੈਂ ਆਪਣੇ ਵਕੀਲਾਂ ਤੋਂ ਵੀ ਪੁੱਛਗਿੱਛ ਕੀਤੀ, ਉਹ ਕਹਿ ਰਹੇ ਗੈਰ ਕਾਨੂੰਨੀ ਸੰਮਨ ਹੈਗੇ ਆ, ਜਦੋਂ ਸੱਚੀ ਆਉਣਗੇ ਫਿਰ ਮੈਂ ਚਲਾ ਜਾਊਂਗਾ।
ਦੇਖੋ, ਉਹ ਜਿਹੜੇ ਆ ਉਹ ਹੀ ਕੈਨੋਟ ਬੀ ਦਾ ਜੱਜ। ਚੋਰ ਕਦੇ ਵੀ ਆਪਣੇ ਆਪ ਨੂੰ ਚੋਰ ਨਹੀਂ ਕਹਿੰਦਾ ਹੁੰਦਾ। No, I am not claiming ਉਹਨਾਂ ਨੇ ਕੀਤਾ ਕਿ ਨਹੀਂ ਕੀਤਾ, ਪਰ ਅਗਰ ਉਹ ਇੱਥੇ ਇੰਨੇ ਸੱਚੇ ਹੈ ਤੇ ਮੇਰੇ ਤੋਂ ਤਾਂ ਜ਼ਿਆਦਾ ਸਿਆਣੇ ਹੈ, ਪੜ੍ਹੇ ਲਿਖੇ ਹੈ, I R S ਹੈ, ਜਾ ਕੇ ਐਂਟੀਸਿਪੇਟਰੀ ਬੇਲ ਨਾਮ ਦੀ ਵੀ ਇੱਕ ਚੀਜ਼ ਹੁੰਦੀ ਹੈ, ਜਾ ਕੇ ਲੈ ਲੈਣ ਕੋਰਟ ਚੋਂ ਵੀ ਆਹ ਗਲਤ ਸਮਨ ਆ ਰਹੇ ਹੈ ਜੀ, ਆਹ ਇਹਦੇ ਬੇਸਿਸ ਤੇ ਮੈਨੂੰ ਐਂਟੀਸਿਪੇਟਰੀ ਬੇਲ ਦਿੱਤੀ ਜਾਵੇ, ਦੇ ਦੇਣਗੇ। ਦੇਖੋ, ਬੇਲ ਮਿਲਣੀ ਨਹੀਂ, ਉਹਨਾਂ ਨੂੰ ਪਤਾ ਕਿਉਂ ਨਹੀਂ ਮਿਲਣੀ, ਕਿਉਂਕਿ ਸੁਪਰੀਮ ਕੋਰਟ ਤੋਂ ਵੱਡੀ ਕੋਈ ਕੋਰਟ ਹੈ ਨਹੀਂ ਹਿੰਦੁਸਤਾਨ ਦੇ ਅੰਦਰ। ਸੁਪਰੀਮ ਕੋਰਟ ਹੈ, ਉਹਦੇ ਵਿੱਚ ਸਿਸੋਦੀਆ ਸਾਹਿਬ ਗਏ ਸੀਗੇ, ਸੰਜੇ ਸਿੰਘ ਵੀ ਗਏ ਸੀਗੇ ਵੀ ਸਾਨੂੰ ਬੇਲ ਦੇ ਦਿੱਤੀ ਜਾਵੇ। ਉਹਨਾਂ ਨੇ ਕੀ ਕਿਹਾ? ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਮਨੀ ਟ੍ਰੇਲ ਐਸਟੈਬਲਿਸ਼ ਕਰੋ, ਪੈਸਾ ਕੀ ਕਿਹਨੇ ਲਿਆ, ਕਿੱਥੋਂ ਆਇਆ। ਈਡੀ ਨੂੰ ਪੁੱਛਿਆ, ਈਡੀ ਨੇ ਜਾ ਕੇ ਕਾਗਜ਼ ਰੱਖਤੇ। ਉਹਦੇ ਬਾਅਦ ਸੁਪਰੀਮ ਕੋਰਟ ਨੇ ਕੀ ਕਿਹਾ? ਆਹ ਧਿਆਨ ਕਰਨ ਵਾਲੀ ਗੱਲ, ਸੁਪਰੀਮ ਕੋਰਟ ਨੇ ਕਿਹਾ ਵੀ ਬਿਲਕੁਲ ਮਨੀ ਟ੍ਰੇਲ ਐਸਟੈਬਲਿਸ਼ ਹੋ ਗਈ, ਹੁਣ ਕੋਈ ਬੇਲ ਬੂਲ ਅੱਠ ਮਹੀਨੇ ਤੇ ਨਹੀਂ ਅਸੀਂ ਕੰਸੀਡਰ ਕਰਨੀ। ਅੱਠ ਮਹੀਨੇ ਦੇ ਅੰਦਰ ਅੰਦਰ, ਕਿਉਂਕਿ ਇਹ ਇੱਕ ਡਿਪਟੀ ਚੀਫ ਮਿਨਿਸਟਰ ਹੈ, ਇੱਕ ਮੈਂਬਰ ਪਾਰਲੀਮੈਂਟ ਹੈ, ਤੇ ਆਹ ਮਸਲਾ ਅੱਠ ਮਹੀਨੇ ਦੇ ਅੰਦਰ ਫਾਈਨਲਾਈਜ਼ ਕੀਤਾ ਜਾਵੇ, ਸਜ਼ਾ ਹੋਣੀ ਹੈ ਸਜ਼ਾ ਹੋਵੇ, ਛੱਡਣਾ ਹੈ ਛੱਡੋ। ਤੇ ਆਹ ਕਾਨੂੰਨ ਉਹਨਾਂ ਤੇ ਲਾਗੂ ਹੋਊਗਾ ਜਿਹੜਾ ਆ ਤਾਂ ਹੈ ਨਹੀਂ ਵੀ ਸਿਸੋਦੀਆ ਜੀ ਨੇ ਕੋਈ ਆਪਣੀ ਪਾਲਿਸੀ ਬਣਾਈ ਸੀ। ਅਗਰ ਮੁੱਖ ਮੰਤਰੀ ਜੀ ਬਹੁਤ ਸਿਆਣੇ ਐ, ਇਸ ਕਰਕੇ ਉਹਨਾਂ ਨੇ ਕੋਈ ਮਹਿਕਮਾ ਹੀ ਨਹੀਂ ਰੱਖਿਆ ਵੀ ਮਾਲ ਖਾਣ ਨੂੰ ਉਹ ਪੋਜੀਸ਼ਨ ਉਹ ਆ ਗਈ ਵੀ ਡੰਡੇ ਖਾਣ ਨੂੰ ਬਾਂਦਰੀ ਤੇ ਮਾਲ ਖਾਣ ਡੰਡੇ ਖਾਣ ਨੂੰ ਰਿੱਛ, ਮਾਲ ਖਾਣ ਨੂੰ ਬਾਂਦਰੀ।
Subscribe to One India channel and never miss an update.